पर मुझे चलना हो, चाहे छोड़ के देश निकलना।
ਆਪਣੀ ਸਵਾਸੋ ਰੂਪੀ ਪੂੰਜੀ ਨੂੰ ਪੂਰਾ ਕਰਦਿਆਂ ਹੋਇਆਂ ਸ਼ਕੁੰਤਲਾ ਇੰਸਾ, ਪਤਨੀ ਸਵਰਗੀਆ ਡਾਕਟਰ ਸ਼ਾਮ ਲਾਲ ਇੰਸਾ, ਵਾਸੀ ਵਾਰਡ ਨੰਬਰ ਗਿਆਰਾਂ ਲਹਿਰਾ ਗਾਗਾ, ਅਕਾਲ ਚਲਾਣਾ ਕਰ ਗਏ। ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਪਰਿਵਾਰ ਵਾਲਿਆਂ ਨੇ ਦੇਹਾਂਤ ਉਪਰੰਤ ਮਾਤਾ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਦੇ ਲਈ ਦਾਨ ਕਰ ਦਿੱਤਾ। ਸ਼ਹਿਰ ਵਿੱਚ ਡੇਰਾ ਸ਼ਰਧਾਲੂਆਂ ਦੀ ਵੱਡੀ ਗਿਣਤੀ ਹਾਜ਼ਰੀ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਨੂੰ Career Institute of Medical Science and ਹਸਪਤਾਲ ਸੀਤਾਪੁਰ ਹਰਦੋਈ ਬਾਈਪਾਸ ਰੋਡ ਨੇੜੇ ਆਈਆਈਐਸ ਗਿੱਲਾ ਲਖਨਊ ਲਈ ਰਵਾਨਾ ਕੀਤਾ ਗਿਆ। ਪਰਿਵਾਰ ਦੇ ਮੁਖੀ ਉਹਨਾਂ ਦੇ ਪੁੱਤਰ ਕਸ਼ਮੀਰੀ ਲਾਲ ਇੰਸਾ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਬੀਤੇ ਦਿਨੀ ਥੋੜੇ ਬਿਮਾਰ ਹੋਣ ਉਪਰੰਤ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਮਾਤਾ ਜੀ ਨੇ ਡੇਰਾ ਸੱਚਾ ਸੌਦਾ ਤੋਂ ਲਗਭਗ ਚਾਲੀ ਸਾਲ ਪਹਿਲਾਂ ਨਾਮ ਸ਼ਬਦ ਦੀ ਅਨਮੋਲ ਦਾਤ ਹਾਸਲ ਕੀਤੀ ਹੋਈ ਸੀ ਅਤੇ ਉਹ ਡੇਰਾ ਵਿੱਚ ਬਹੁਤ ਸੇਵਾ ਕਰਦੇ ਸਨ। ਉਹਨਾਂ ਨੇ ਕਿਹਾ ਕਿ ਦੇਹਾਂਤ ਉਪਰੰਤ ਉਹਨਾਂ ਦਾ ਮ੍ਰਿਤਕ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰ ਦਿੱਤਾ ਗਿਆ। ਮ੍ਰਿਤਕ ਸਰੀਰ ਨੂੰ ਹਰੀ ਝੰਡੀ ਪਚਾਸੀ ਮੈਂਬਰ ਵੱਲੋਂ ਦਿੱਤੀ ਗਈ। ਡੇਰਾ ਸ਼ਰਧਾਲੂ ਸ਼ਕੁੰਤਲਾ ਇੰਸਾ ਦੀ ਮ੍ਰਿਤਕ ਦੇਹ ਨੂੰ ਫੁੱਲਾਂ ਨਾਲ ਲੱਦੀ ਗਈ ਗੱਡੀ ਵਿੱਚ ਰੱਖ ਕੇ ਸਮੁੱਚੇ ਸ਼ਹਿਰ ਵਿੱਚ ਲਿਜਾਇਆ ਗਿਆ ਅਤੇ ਸ਼ਕੁੰਤਲਾ ਇੰਸਾ ਅਮਰ ਰਹੇ ਦੇ ਜੋਸ਼ੀਲੇ ਨਾਅਰੇ ਲਾਏ ਗਏ। ਮ੍ਰਿਤਕ ਸ਼ਕੁੰਤਲਾ ਇੰਸਾ ਦੇ ਪੁੱਤਰ ਕਸ਼ਮੀਰੀ ਲਾਲ ਨੇ ਦੱਸਿਆ ਕਿ ਉਹਨਾਂ ਨੇ ਆਪਣੇ ਸਰੀਰ ਦਾਨ ਸੰਬੰਧੀ ਹਲਫੀਆ ਬਿਆਨ ਭਰ ਕੇ ਦਿੱਤਾ ਸੀ, ਜਿਸ ਵਿੱਚ ਉਹਨਾਂ ਵੱਲੋਂ ਲਿਖ ਕੇ ਦਿੱਤਾ ਗਿਆ ਸੀ ਕਿ ਮੇਰੇ ਮਰਨ ਉਪਰੰਤ ਮੇਰੇ ਮ੍ਰਿਤਕ ਸਰੀਰ ਦਾ ਦਾਹ ਸੰਸਕਾਰ ਕਰਨ ਦੀ ਬਜਾਏ ਮੇਰੇ ਸਰੀਰ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਜਾਵੇ। ਤਾਂ ਜਿਸ ਦੇ ਫੁੱਲ ਚੜਾਉਂਦਿਆਂ ਹੋਇਆਂ ਅੱਜ ਅਸੀਂ ਪਰਿਵਾਰਕ ਮੈਂਬਰਾਂ ਨੇ ਸਹਿਮਤੀ ਦੇ ਨਾਲ ਸਾਡੇ ਮਾਤਾ ਜੀ ਦੀ ਮ੍ਰਿਤਕ ਦੇਹ ਨੂੰ ਮੈਡੀਕਲ ਖੋਜਾਂ ਦੇ ਲਈ ਦਾਨ ਕੀਤਾ ਹੈ।
ਅੱਜ ਜੋ ਸਰੀਰਦਾਨ ਹੋਇਆ, ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪਵਿੱਤਰ ਪ੍ਰੇਰਣਾ ਤੇ ਚੱਲਦੇ ਹੋਏ ਪਰਿਵਾਰ ਬਹੁਤ ਲੰਬੇ ਸਮੇਂ ਤੋਂ ਡੇਰਾ ਸੱਚਾ ਸੌਦਾ ਨਾਲ ਜੁੜੇ ਹੋਏ ਨੇ। ਸ਼ਹਿਨਸ਼ਾਹੀ ਦੀ ਸਤਿਗੁਰ ਦੀ ਪਵਿੱਤਰ ਸਿੱਖਿਆ, ਜਿਉਂਦੇ ਜੀ ਤਾਂ ਸਾਧ ਸੰਗਤ ਡੇਰਾ ਸੱਚਾ ਸੌਦਾ ਦੇ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪ੍ਰੇਰਣਾ ਮੁਤਾਬਕ ਸੇਵਾ ਕਰਦੀ ਕਰਦੀ ਹੈ, ਪਰ ਮਰਨ ਤੋਂ ਬਾਅਦ ਵੀ ਉਹ ਸਮਾਜ ਦੀ, ਇਨਸਾਨੀਅਤ ਦੀ ਸੇਵਾ ਕਰਨਾ ਨਹੀਂ ਭੁੱਲਦੇ। ਅੱਜ ਇਸ ਪਰਿਵਾਰ ਨੇ ਆਪਣੀ ਮਾਤਾ ਸ੍ਰੀ ਕਸ਼ਮੀਰੀ ਲਾਲ ਜੀ ਨੇ ਮਾਤਾ ਸਕੁੰਤਲਾ ਦੇਵੀ, ਜੋ ਕਿ ਡੇਰਾ ਸੱਚਾ ਸੌਦਾ ਦੇ ਪੁਰਾਣੇ ਸ਼ਰਧਾਲੂ ਸੀ, ਉਹਨਾਂ ਦੀ ਇੱਛਾ ਮੁਤਾਬਕ ਫਾਰਮ ਜਿਉਂਦੇ ਜੀ ਉਹਨਾਂ ਨੇ ਫਾਰਮ ਭਰਿਆ ਸੀ। ਮਰਨ ਤੋਂ ਬਾ- ਬਾਅਦ ਮੈਡੀਕਲ ਖੋਜਾਂ ਲਈ ਉਹਨਾਂ ਦਾ ਸਰੀਰ ਦਾਨ ਕੀਤਾ ਗਿਆ। ਇੱਥੇ ਇੱਕ ਦੱਸਣਯੋਗ ਗੱਲ ਹੋਰ ਬਣਦੀ ਹੈ ਵੀ ਇਸ ਪਰਿਵਾਰ ਦਾ, ਇਸੇ ਮਾਤਾ ਦਾ ਬੇਟਾ ਜੋ ਕੁੱਲ ਚਾਲੀ ਬਿਆਲੀ ਸਾਲ ਦੀ ਏਜ ਦੇ ਵਿੱਚ ਛੋਟੀ ਉਮਰੇ ਬੇਵਕਤੇ ਉਹ ਵੀ ਸੱਚਖੰਡ ਚਲੇ ਗਏ ਸੀ। ਪਰਿਵਾਰ ਨੇ ਉਹਨਾਂ ਦਾ ਵੀ ਮੈਡੀਕਲ ਖੋਜਾਂ ਲਈ ਸਰੀਰ ਦਾਨ ਕੀਤਾ। ਉਸ ਤੋਂ ਬਾਅਦ ਉਹਨਾਂ ਦੇ ਪਿਤਾ ਡਾਕਟਰ ਸ਼ਾਮ ਲਾਲ ਜੀ, ਜੋ ਕਿ ਸੱਚਖੰਡ ਚਲੇ ਗਏ, ਡੇਰਾ ਸੱਚਾ ਸੌਦਾ ਦੇ ਪੱਕੇ ਸ਼ਰਧਾਲੂ ਸੀ। ਇਸ ਪਰਿਵਾਰ ਨੇ ਉਹਨਾਂ ਦਾ ਵੀ ਮੈਡੀਕਲ ਖੋਜਾਂ ਲਈ ਸਰੀਰ ਦਾਨ ਕੀਤਾ। ਇਹ ਬਹੁਤ ਵੱਡੀ ਗੱਲ ਹੈ। ਅੱਜ ਦੇ ਇਹ ਸਮਾਜ ਦੇ ਵਿੱਚ ਕੋਈ ਆਪਣੇ ਇੱਕ ਪਰਿਵਾਰ ਦਾ।